ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਅੱਜ ਆਪਾਂ ਪਹਿਲੇ ਦਿਨ ਝੋਨੇ ਲਈ ਕੱਦੂ ਖਾਤਰ ਪਾਣੀ ਛੱਡਿਆ। ਅੱਜ ਪੰਦਰਾਂ ਜੂਨ ਹੈਗੀ ਤੇ ਪੰਦਰਾਂ ਜੂਨ ਨੂੰ ਆਪਾਂ ਆਪਣੇ ਮੱਕੀ ਵਾਲੇ ਖੇਤ ਦੇ ਵਿੱਚ, ਜਿਹੜੇ ਖੇਤ ਦੇ ਵਿੱਚ ਆਪਾਂ ਮੰਨ ਲਓ ਵੀ ਉਸ ਦਿਨ ਕਟਾਈ ਕਰਦੇ ਵੀ ਵਿਖਾਇਆ ਸੀ ਤੁਹਾਨੂੰ, ਅਤੇ ਮੱਕੀ ਦਾ ਮੰਨ ਲਓ ਟਾਂਡੇ ਦਾ ਵੇਸਟਿੰਗ ਆ ਜੋ ਵੀ, ਉਹ ਤੁਹਾਨੂੰ ਵਾਹੁੰਦੇ ਦਿਖਾਏ ਸੀ। ਉਹ ਖੇਤ ਦੇ ਵਿੱਚ ਆਪਾਂ ਕੱਦੂ ਲਈ ਪਾਣੀ ਛੱਡਿਆ ਹੈਗਾ। ਕੁਦਰਤ ਵੱਲੋਂ ਜਦੋਂ ਆਪਾਂ ਕੁਦਰਤ ਨੂੰ ਪਿਆਰ ਕਰਦੇ ਹਾਂ ਤਾਂ ਸਾਥ ਵੀ ਬਹੁਤ ਦਿੰਦੀ ਹੈ ਵੀਰੇ। ਇਦੋਂ ਪਹਿਲਾਂ ਅੱਤ ਦੀ ਗਰਮੀ ਸੀਗੀ, ਠੀਕ ਆ, ਅੱਜ ਆਪਾਂ ਪਾਣੀ ਛੱਡਿਆ। ਜੇ ਪਾਣੀ ਬਚਾਉਣ ਬਾਰੇ, ਵਾਤਾਵਰਨ ਬਚਾਉਣ ਬਾਰੇ ਗੱਲ ਕਰਦੇ ਹਾਂ ਤਾਂ ਉਹ ਕੁਦਰਤ ਵੀ ਸਾਥ ਦੇ ਕੇ ਆਪਾਂ ਨੂੰ ਅਹਿਸਾਸ ਕਰਾਉਂਦੀ ਆ। ਉਹ ਸਾਹਮਣੇ ਆ ਤੁਹਾਡੇ ਵੀ ਅੱਜ ਪੰਦਰਾਂ ਤਰੀਕ ਆ ਤੇ ਮੌਸਮ ਦੇਖੋ ਕਿੰਨਾ ਸੁਹਾਵਣਾ ਹੋ ਗਿਆ ਤੇ ਬੱਦਲਬਾਈ ਹੋ ਗਈ। ਟੈਂਪਰੇਚਰ ਕਿੱਥੋਂ ਕਿੱਥੇ ਆ ਗਿਆ। ਮੈਂ ਨਹੀਂ ਕਹਿੰਦਾ ਵੀ ਮੇਰੇ ਕਰਕੇ ਆਇਆ ਜਾਂ ਮੈਂ ਪਾਣੀ ਛੱਡਿਆ, ਪਰ ਮੈਨੂੰ ਅਹਿਸਾਸ ਹੋਇਆ, ਠੀਕ ਹੈ ਕਿ ਨਾ। ਇਸ ਚੀਜ਼ ਦਾ ਅਹਿਸਾਸ ਹੋਣਾ ਬਹੁਤ ਵੱਡੀ ਗੱਲ ਹੈਗੀ ਤੇ ਮਹਿਸੂਸ ਕਰੋ ਤਾਂ ਤੁਸੀਂ ਕਦੇ ਵੀ ਕੁਦਰਤ ਨਾਲ ਧੋਖਾ ਨਹੀਂ ਕਰੋਗੇ, ਖਿਲਵਾੜ ਨਹੀਂ ਕਰੋਗੇ ਜਦੋਂ ਇਹ ਚੀਜ਼ਾਂ ਮਹਿਸੂਸ ਕਰੋਗੇ। ਤੇ ਉਸੇ ਤਰ੍ਹਾਂ ਆਪਾਂ ਕਰਦੇ ਆਂਗੇ ਵੀਰੇ, ਹਰ ਫਸਲ ਤੇ ਹਰ ਕੰਮ 'ਚ ਕੁਦਰਤ ਤੇ ਯਕੀਨ ਕਰਕੇ ਕਰਦੇ ਆਂਗੇ, ਤਾਂਹੀਓ ਕੁਦਰਤ ਨਾਲ ਪਿਆਰ ਕਰਕੇ ਆਪਾਂ ਇਸ ਤਰ੍ਹਾਂ ਵਾਤਾਵਰਨ ਨੂੰ ਬਚਾਉਣ ਤੇ ਜ਼ੋਰ ਜਿੰਨਾ ਕੁ ਲੱਗਦਾ ਉਨਾ ਕੁ ਲਾਈਦਾ। ਤੇ ਅੱਜ ਆਪਾਂ ਮੰਨ ਲਓ ਵੀ ਇਹ ਪਾਣੀ ਛੱਡਤਾ, ਪਹਿਲਾ ਦਿਨ ਆਪਣਾ, ਠੀਕ ਆ। ਉਸ ਤੋਂ ਬਾਅਦ ਆਪਣੇ ਕੋਲੇ ਸਿਰਫ ਹਜੇ ਪੌਣੇ ਤਿੰਨ ਕਿੱਲੇ ਵਾਹਣ ਦੇ ਇਹ ਵਿਹਲੇ ਨੇ ਤੇ ਦੋ ਸਵਾ ਦੋ ਕਿੱਲੇ ਵਾਹਣ ਦੇ ਆਪਣੇ ਜੋ ਆਲੂ ਵਾਲੇ ਚ ਕਣਕ ਸੀਗੀ ਉਹ ਵਿਹਲੇ ਨੇ, ਉਹ ਚ ਲੇਜ਼ਰ ਲਾ ਕੇ ਧਰਿਆ ਪਿਆ। ਉਹਦੇ ਵਿੱਚ ਆਪਾਂ ਬਿਨਾਂ ਕੱਦੂ ਤੋਂ ਜੀਰੀ ਲਾਉਣੀ ਹੈਗੀ, ਇਦਾਂ ਹੀ ਪਾਣੀ ਛੱਡ ਕੇ। ਤੇ ਉਦੋਂ ਅੱਗੇ ਆਪਣੇ ਕੋਲੇ ਜੋ ਆਰਗੈਨਿਕ ਖੇਤ ਹੈਗਾ ਆਪਣਾ, ਮੰਨ ਲਾ ਵੀ ਜ਼ਹਿਰ ਮੁਕਤ ਖੇਤ, ਉਹ ਵਿਹਲਾ ਪਿਆ ਗਿਆ ਹਜੇ, ਉਹ 'ਚ ਹਜੇ ਲਾਉਣੀ ਨਹੀਂ ਆਪਾਂ। ਉਹ ਤਕਰੀਬਨ ਹਜੇ ਪੰਦਰਾਂ ਦਿਨ ਜੀਰੀ ਉਹ 'ਚ ਆਪਾਂ ਨਹੀਂ ਲਾਉਂਦੇ, ਬਾਸਮਤੀ ਲਾਉਣੀ ਉਹ 'ਚ ਵੀ। ਤੇ ਬਾਕੀ ਦੇ ਸਾਰੇ ਖੇਤ ਦੇ ਵਿੱਚ ਹਜੇ ਆਪਣੇ ਫਸਲ ਖੜੀ ਹੈਗੀ, ਮੱਕੀ ਖੜੀ ਹੈਗੀ। ਮੱਕੀ ਆਪਾਂ ਕੱਟ ਕੇ ਆਰਾਮ ਨਾਲ ਜੀਰੀ ਲਾਉਣੀ ਆ, ਕੋਈ ਆਪਾਂ ਨੂੰ ਕਾਹਲੀ ਨਹੀਂ ਹੈਗੀ। ਆਪਾਂ ਨੇ ਸ਼ਾਰਟ ਟਾਈਮ ਵੈਰਾਈਟੀ ਲਾਉਣੀ ਆ, ਠੀਕ ਆ। ਉੱਥੇ ਗੱਲ ਆ ਗਈ, ਦੇਣਾ ਕੁਦਰਤ ਨੇ ਆ, ਕਿਹੜੇ ਢੰਗ ਨਾਲ ਦੇ ਦੇਣਾ ਉਹ ਪਰਮਾਤਮਾ ਜਾਣਦਾ। ਹੁਣ ਇਸ ਖੇਤ ਦੇ ਵਿੱਚੋਂ ਆਪਾਂ ਮੱਕੀ ਕੱਟੀ ਸੀ, ਬਹੁਤ ਸੋਹਣਾ ਝਾੜ ਆਇਆ, ਚੰਗੇ ਰੇਟ 'ਚ ਲੱਗੀ, ਠੀਕ ਆ। ਆਪਾਂ ਸੰਤੁਸ਼ਟ ਆ ਵੀਰੇ। ਆਪਾਂ ਕੱਦੂ ਕਰਨ ਦਾ ਕੰਮ ਸਟਾਰਟ ਕਰਤਾ। ਦੇਖੋ ਉਹ ਆਪਣੇ ਮੰਨ ਲਓ ਵੀ ਮੱਕੀ ਦੇ ਕਰਚੇ ਉਮੀ ਪਏ ਨੇ, ਇੱਧਰ ਆ ਕਿਆਰਾ ਇੱਕ ਕੱਦੂ ਦਾ ਕਰਤਾ ਆਪਾਂ।
ਇਹਦੇ ਵਿੱਚ ਆਪਣਾ ਜੋ ਵੀ ਜੇ ਆਪਾਂ ਨਾਲ ਦੀ ਨਾਲ ਕੱਦੂ ਕਰਨਾ ਇਹਦਾ, ਤਾਂ ਮੱਕੀ ਵਾਲਾ ਸਾਰਾ ਮਟੀਰੀਅਲ ਜੋ ਵੇਸਟਿੰਗ ਹੈਗੀ ਉਹਦੀ ਟਾਂਡੇ ਦੀ, ਉਹ ਵਿੱਚ ਕੱਦੂ ਜਦੋਂ ਕਰਨੀ ਆ ਤਾਂ ਆਪਣਾ ਕਿਆਰੇ ਦਾ ਪਾਣੀ ਆ ਜਿਹੜਾ ਉਹ ਬਹੁਤ ਬੱਤ ਹੋਣਾ ਚਾਹੀਦਾ, ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ, ਪਤਲਾ ਪਤਲਾ ਪਾਣੀ ਹੋਣਾ ਚਾਹੀਦਾ ਵੀ ਸਾਰੇ 'ਚ ਪਤਲਾ ਪਤਲਾ ਪਾਣੀ ਹੈਗਾ। ਉਹਦੇ ਨਾਲ ਫਿਰ ਜਿਹੜਾ ਹੈਗਾ ਇਹਦਾ ਡੱਕਾ ਉੱਪਰ ਧੋ ਕੇ ਤਿਰਦਾ ਨਹੀਂ ਗਾ, ਉਹ ਵਿੱਚ ਹੀ ਦੱਬਿਆ ਜਾਂਦਾ ਹੈਗਾ, ਬਹੁਤ ਘੱਟ ਤਿਰਦਾ ਹੈਗਾ। ਠੀਕ ਹੈ, ਜਦੋਂ ਪਾਣੀ ਜ਼ਿਆਦਾ ਹੋਇਆ ਫਿਰ ਉਹ ਉੱਪਰ ਧੋ ਕੇ ਉੱਪਰ ਆ ਜਾਣਾ ਗਾ, ਉਹ 'ਚ ਫਿਰ ਮਗਰੋਂ ਡਾਲ ਦੱਬਣ ਦੀ ਪ੍ਰੋਬਲਮ ਆਉਣੀ ਹੈਗੀ। ਅਤੇ ਥੋੜ੍ਹੇ ਪਾਣੀ 'ਚ ਜਦੋਂ ਆਪਾਂ ਇਹਨੂੰ ਕੱਦੂ ਕਰਾਂਗੇ ਤਾਂ ਦਿੱਕਤ ਨਹੀਂ ਆਉਂਦੀ, ਸਾਰਾ ਵਿੱਚ ਮਿਕਸ ਹੋ ਜਾਂਦਾ ਹੈਗਾ। ਠੀਕ ਹੈ, ਅਤੇ ਜੇ ਆਪਣੇ ਕੋਲ ਸਮਾਂ ਹੈਗਾ ਹੈਗਾ ਵੀ ਦੋ ਦਿਨ ਮੰਨ ਲਓ ਵੀ ਅੱਜ ਕੱਦੂ ਕਰਤਾ, ਇੱਕ ਗੇਰਾ ਰੱਖ ਦਿਓ, ਉਦੋਂ ਇੱਕ ਦਿਨ ਵਿੱਚ ਦੀ ਛੱਡ ਕੇ ਉਦੋਂ ਅਗਲੇ ਦਿਨ ਜਾਂ ਤੀਜੇ ਦਿਨ ਜਦੋਂ ਦੁਬਾਰੇ ਕੱਦੂ ਕਰਾਂਗੇ ਆਪਾਂ, ਫਿਰ ਬਿਲਕੁਲ ਵੀ ਨਹੀਂ ਦਿਖਾਈ ਦਿੰਦਾ, ਉਹ ਬਿਲਕੁਲ ਵਿੱਚ ਮਿਕਸ ਹੋ ਜਾਂਦਾ ਹੈਗਾ। ਠੀਕ ਹੈ, ਜਦੋਂ ਆਪਾਂ ਨਾਲ ਦੀ ਨਾਲ ਆਏ ਹਾਂ ਵੀ ਆਪਾਂ ਨਾਲ ਦੀ ਨਾਲ ਕੱਦੂ ਦੇਣਾ ਕਰਕੇ, ਤਾਂ ਆਪਾਂ ਨੂੰ ਪਾਣੀ ਆ ਜਿਹੜਾ ਉਹ ਪਾਣੀ ਬਹੁਤ ਥੋੜ੍ਹਾ ਰੱਖ ਕੇ ਆਪਾਂ ਨੂੰ ਕੱਦੂ ਕਰਨਾ ਪਊਗਾ। ਰੋਟਾਵੇਟਰ ਨਾਲ ਕੱਦੂ ਹੋਣਾਗਾ। ਠੀਕ ਆ, ਕੋਈ ਧੂੜੀ ਨਹੀਂ ਪੈਂਦੀ, ਕੁਛ ਨਹੀਂ ਪੈਂਦਾ, ਇਹਦੇ ਨਾਲ ਬਹੁਤ ਵਧੀਆ ਹੋ ਜਾਂਦਾ ਹੈਗਾ। ਦੇਖੋ ਆਪਾਂ ਕੱਦੂ ਕਰਤਾ ਇੱਕ ਗੇਰਾ, ਅਤੇ ਆਪਾਂ ਨੂੰ ਤਕਰੀਬਨ ਸੱਤ ਅੱਠ ਸਾਲ ਅੱਠ ਸਾਲ ਹੋ ਗਏ ਚੱਲੇ ਇਸੇ ਤਰ੍ਹਾਂ ਹੀ ਜਿੰਨੇ 'ਚ ਮੱਕੀ ਹੁੰਦੀ ਆਪਣੀ, ਆਪਾਂ ਅੱਗ ਨਹੀਂ ਲਾਉਂਦੇ, ਆਪਾਂ ਇਸੇ ਤਰ੍ਹਾਂ ਹੀ ਸਾਰਾ ਮਟੀਰੀਅਲ ਆ ਜਿਹੜਾ ਉਹ ਵਿੱਚ ਖਤਮ ਕਰ ਦਿੰਦੇ ਹੈਗੇ ਮੱਕੀ ਦਾ। ਅਤੇ ਇਹਨੂੰ ਬਸ ਸਿਰਫ ਪਾਣੀ ਵੱਤ ਰੱਖ ਕੇ ਆਪਾਂ ਕੱਦੂ ਕਰਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ। ਆਹ ਦੇਖੋ ਸਾਰਾ ਵਾਹਣ ਆਪਣਾ ਇਸੇ ਤਰ੍ਹਾਂ ਹੀ ਪਿਆ ਹੈਗਾ, ਆਪਾਂ ਸਾਰਾ ਇਸੇ ਤਰ੍ਹਾਂ ਹੀ ਕੱਦੂ ਕਰਨਾ। ਦੂਸਰਾ ਕਿਆਰੇ 'ਚ ਪਾਣੀ ਛੱਡਿਆ ਹੋਇਆ, ਇਹਦਾ ਜਦੋਂ ਵੱਤ ਜਿਹਦਾ ਪਾਣੀ ਇਹਨੇ ਸਿਰੇ ਲੱਗ ਗਿਆ ਤਾਂ ਨਾਲ ਦੇ ਕਿਆਰੇ 'ਚ ਆਪਾਂ ਇਹਦਾ ਪਾਣੀ ਕੁਛ ਕੱਢ ਦਾਂਗੇ, ਨਾਲ ਦੇ ਕੱਦੂ ਕਰਨ ਲੱਗ ਜਾਂਗੇ। ਕੰਮ ਚੱਲਦਾ ਮੱਕੀ ਦੀ ਵਢਾਈ ਦਾ ਪੂਰੇ ਜ਼ੋਰਾਂ ਤੇ। ਤੇ ਪੰਦਰਾਂ ਤਰੀਕ ਦੇਖੋ ਮੌਸਮ ਕਿਸ ਤਰ੍ਹਾਂ ਦਾ ਹੋਇਆ, ਸੁਬਾਹ ਦੇ ਛੇ ਵਜੇ ਨੇ। ਠੀਕ ਆ, ਸੀਜ਼ਨ ਦਾ ਇੰਨਾ ਕੁ ਮੰਨ ਲਓ ਵੀ ਕਹਿ ਦਈਏ ਵੀਰਾਂ ਦਾ ਪ੍ਰੈਸ਼ਰ ਹੈਗਾ ਸੀਜ਼ਨ ਦੇ ਵਿੱਚ ਵੀ ਜਿਹੜੀ ਵੀ ਕੋਈ ਉੱਨੀ ਇੱਕੀ ਹੁੰਦੀ ਹੈ ਰਾਤ ਨੂੰ, ਚਾਹੇ ਗਿਆਰਾਂ ਵੱਜਣ ਚਾਹੇ ਬਾਰਾਂ ਵੱਜਣ, ਅਤੇ ਉਹ ਠੀਕ ਕਰਕੇ ਓਕੇ ਕਰਕੇ ਮਸ਼ੀਨ ਰਿਪੇਅਰ ਕਰਕੇ ਖੜਾਉਣੀ ਆ। ਹੁਣ ਛੇ ਵਜੇ ਨੇ, ਸਾਡੇ ਫੋਰਮੈਨ ਨੇ ਜਿਹੜੇ ਉਹ ਆ ਕੇ ਚਾਹਾਂ ਪੀ ਕੇ ਲਗਭਗ ਰੈਡੀ ਨੇ। ਅਤੇ ਆਪਾਂ ਹੁਣ ਮੰਨ ਲਓ ਵੀ ਥੋੜ੍ਹੇ ਜਿਹੇ ਟਾਈਮ 'ਚ ਬਸ ਮਸ਼ੀਨਾਂ ਕੇਰਾਂ ਤੇਲ ਪਾਣੀ ਇੰਜਣ ਦਾ ਚੈੱਕ ਕਰਕੇ ਉਹ ਤੋਂ ਬਾਅਦ ਥਾਂ ਥਾਂ ਹੀ ਨਿਕਲ ਜਾਣੀਆਂ ਨੇਗੀਆਂ। ਅਤੇ ਇਸ ਟਾਈਮ 'ਤੇ ਇਹ ਮੈਂ ਫੋਰਮੈਨਾਂ ਦਾ ਬਹੁਤ ਧੰਨਵਾਦ ਮੰਨਦਾ ਗਾ, ਜਿਹੜੇ ਮੇਰੇ ਵੀਰ ਮੰਨ ਲਓ ਵੀ ਐਂ ਸਮਝ ਲਓ ਵੀ ਘਰੋਂ ਇਹ ਪੰਜ ਵਜੇ ਦੇ ਨਾਲ ਉੱਠ ਕੇ ਆਪਣੇ ਕੋਲੇ ਆ ਜਾਂਦੇ ਨੇਗੇ।
ਕਾਰਨ ਆਪਣੇ ਲੋਕਲ ਨੇ ਇਹ ਫੋਰਮੈਨ, ਦੂਰ ਨਹੀਂ ਹੈਗੇ, ਪੰਜ ਪੰਜ ਕਿਲੋਮੀਟਰ ਦੇ ਲਗਭਗ ਹੀ ਨੇਗੇ। ਉਹਦੇ ਕਰਕੇ ਡੇਲੀ ਜਾਂਦੇ ਨੇਗੇ ਘਰੇ ਤੇ ਸੁਬਾਹ ਆ ਜਾਂਦੇ ਨੇਗੇ। ਤੇ ਇਹਨਾਂ ਦੀ ਬਦੌਲਤ ਹੀ ਕੰਬਾਈਨਾਂ ਚੱਲਦੀਆਂ ਨੇ, ਠੀਕ ਹੈ। ਵਢਾਈ ਵਢੂਈ ਪੱਖੋਂ ਬਹੁਤ ਹੀ ਓਕੇ ਆ ਕੰਮ।